ਆਇਆ ਜੁਗ ਪਲਟਾਊ ਜੋਧਾ, ਕਰੂੰ ਗੁਲਾਮੀ ਲਾਉਣ ਲਈ। ਆਇਆ ਜੁਗ ਪਲਟਾਊ ਜੋਧਾ, ਕਰੂੰ
ਪਾ ਦੇ, ਜੋ ਲਾਸਟ ਵਾਲਾ ਰਹਿ ਗਿਆ ਨਾ,
ਉਹਦੀ ਝੱਟ ਨੂੰ ਸੱਚੇ ਚਾਰ, ਸੱਚੇ ਪਾਪੀ
ਇੱਕ ਰਹਿ ਗਿਆ, ਹੁਣ ਉਦੋਂ ਸ਼ੁਰੂ ਕਰੀਂ ਜਦੋਂ ਰਾਜਵੀਰ ਨੂੰ ਫੜਾਉਣ ਲੱਗਾ।
ਆਇਆ ਜੁਗ ਪਲਟਾਊ ਜੋਧਾ, ਕਰੂੰ ਗੁਲਾਮੀ ਲਾਉਣ ਲਈ। ਆਇਆ ਜੁਗ ਪਲਟਾਊ ਜੋਧਾ, ਕਰੂੰ ਗੁਲਾਮੀ ਲਾਉਣ ਲਈ।
ਚੱਲ ਵੀ ਉਹਨਾਂ।
ਆਇਆ ਜੁਗ ਪਲਟਾਊ ਜੋਧਾ, ਆਇਆ ਜੁਗ ਪਲਟਾਊ ਜੋਧਾ, ਕਰੂੰ ਗੁਲਾਮੀ ਲਾਉਣ ਲਈ। ਆਏ ਸੰਤਾਂ ਦਾ।